Punjab ਦੇ ਵਿੱਚ ਅਚਾਨਕ ਜਿੱਥੇ ਬਦਲੇ ਮੌਸਮ ਦੇ ਮਿਜਾਜ਼ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਇਸ ਤੇਜ਼ ਹਨੇਰੀ ਝੱਖੜ ਦੇ ਕਾਰਨ ਲੋਕਾਂ ਨੂੰ ਨੁਕਸਾਨ ਵੀ ਝੇਲਣਾ ਪਿਆ। ਜੀ ਹਾਂ, ਕਈ ਥਾਵਾਂ ਤੇ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਦਰਖਤ ਡਿੱਗ ਗਏ, ਬਿਜਲੀ ਦੇ ਖੰਭੇ ਤੱਕ ਡਿੱਗ ਗਏ। ਇੱਥੋਂ ਤੱਕ ਕਿ ਪਟਿਆਲਾ ਦੇ ਵਿੱਚ ਇੱਕ ਪੱਤਰਕਾਰ ਦੀ ਹਨੇਰੀ ਝੱਖੜ ਦੇ ਕਾਰਨ ਮੌਤ ਤੱਕ ਹੋ ਗਈ ਹੈ। ਤਾਂ ਹੁਣ ਤਸਵੀਰਾਂ ਸਾਹਮਣੇ ਆਈਆਂ ਨੇ ਜ਼ੀਰਕਪੁਰ ਤੋਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ Parking ਦੇ ਵਿੱਚ ਖੜੀਆਂ ਇਹ ਗੱਡੀਆਂ ਨੁਕਸਾਨੀਆਂ ਗਈਆਂ ਨੇ। Parking 'ਚ ਖੜੀ ਇਹਨਾਂ ਗੱਡੀਆਂ ਦੇ ਉੱਤੇ ਇੱਕ ਵੱਡਾ ਹੋਰਡਿੰਗ ਡਿੱਗ ਗਿਆ, ਜਿਸ ਦੇ ਕਾਰਨ ਕਰੀਬ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ 6 ਦੇ ਕਰੀਬ ਇਹ ਗੱਡੀਆਂ ਹੈ ਜੋ ਨੁਕਸਾਨੀਆਂ ਗਈਆਂ ਨੇ, ਗੱਡੀਆਂ ਚਕਨਾਚੂਰ ਹੋ ਗਈਆਂ ਨੇ। ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕਿਵੇਂ ਪ੍ਰਸ਼ਾਸਨ ਦੇ ਵੱਲੋਂ ਇੰਤਜ਼ਾਮ ਨਹੀਂ ਕੀਤੇ ਗਏ, ਨਾ ਵੱਡਾ ਹੋਰਡਿੰਗ ਕਿਵੇਂ ਲਗਾਇਆ ਗਿਆ। ਤਾਂ ਤਸਵੀਰਾਂ ਜ਼ੀਰਕਪੁਰ ਦੀਆਂ ਨੇ ਜਿੱਥੇ ਝੱਖੜ, ਹਨੇਰੀ ਤੇ ਮੀਂਹ ਕਰਕੇ ਵੱਡਾ ਨੁਕਸਾਨ ਝੇਲਣਾ ਪਿਆ ਹੈ। ਹਾਲਾਂਕਿ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਤੋਂ ਪਹਿਲਾਂ ਮੁੰਬਈ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ ਜਿੱਥੇ ਇੱਕ ਵੱਡਾ ਬਿਲਬੋਰਡ ਡਿੱਗਣ ਦੇ ਕਾਰਨ ਕਈ ਲੋਕਾਂ ਦੀ ਮੌਤ ਹੋ ਗਈ ਸੀ। ਤਾਂ Parking ਦੇ ਵਿੱਚ ਖੜੀਆਂ ਇਹਨਾਂ ਗੱਡੀਆਂ ਦੇ ਉੱਤੇ ਵੀ ਵੱਡਾ ਹੋਰਡਿੰਗ ਡਿੱਗ ਗਿਆ, ਜਿਸ ਦੇ ਕਾਰਨ ਗੱਡੀਆਂ ਨੁਕਸਾਨੀਆਂ ਗਈਆਂ, ਗੱਡੀਆਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ।